ਸਾਬਕਾ ਕੈਬਨਿਟ ਮੰਤਰੀ ਪੰਜਾਬ, ਉਹ ਇਸ ਪਰਿਵਾਰ ਦੇ, ਧਰਮਸੋਤ ਪਰਿਵਾਰ ਦੇ ਮੈਂਬਰ ਨੇ। ਉਹਨਾਂ ਦੀ ਸੇਵਾ ਵਿੱਚ ਮੈਂ ਬੇਨਤੀ ਕਰਾਂਗਾ ਕਿ ਜਿੱਥੇ ਸ੍ਰੀ ਵਿਕਰਮ ਵਿੱਕੀ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਗੇ, ਉੱਥੇ ਪਰਿਵਾਰ ਵੱਲੋਂ ਆਈਆਂ ਸੰਗਤਾਂ ਦਾ, ਰਿਸ਼ਤੇਦਾਰ ਸੱਜਣਾਂ ਦਾ ਪਰਿਵਾਰ ਵੱਲੋਂ ਧੰਨਵਾਦ ਕਰਨਗੇ ਸਰਦਾਰ ਸਾਧੂ ਸਿੰਘ ਜੀ ਧਰਮਸੋਤ।
ਬਹੁਤ ਹੀ ਦੁੱਖ ਦੀ ਘੜੀ ਦੇ ਵਿੱਚ ਵਿਕਰਮ ਵਿੱਕੀ ਜੀ ਦੀ ਅੰਤਮ ਅਰਦਾਸ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਜੁੜ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਹੀ ਰਿਸ਼ਤੇਦਾਰ, ਭੈਣ, ਭਰਾ, ਸੰਗੀ, ਸਾਥੀ, ਦਾਸ ਦੇ ਕਹਿਣ ਤੋਂ ਭਾਵ ਜਿਨ੍ਹਾਂ ਜਿਨ੍ਹਾਂ ਵੀ ਕਿਸੇ ਨੂੰ ਵਿੱਕੀ ਦੀ ਮੌਤ ਦੇ ਬਾਅਦ ਦੀ ਜੋ ਗਮਾਂ ਦੀ ਪੰਡ, ਦੁੱਖਾਂ ਦੀ ਪੰਡ ਦਾ ਭਾਰ ਸਰਦਾਰ ਸੁੱਚਾ ਸਿੰਘ ਜੀ ਇਸ ਫੈਮਿਲੀ ਦੇ ਆਗੂ, ਜਿੱਥੇ ਉਹਨਾਂ ਦਾ ਭਰਾ ਸ਼੍ਰੀ ਭਿੱਲ ਰਾਮ ਜੀ, ਜਿਹਨਾਂ ਦਾ ਪੋਤਾ ਸੀ ਸਵਰਗਵਾਸੀ, ਚਰਨਾ ਰਾਮ ਜੀ, ਜਿਨ੍ਹਾਂ ਦਾ ਵਿੱਕੀ ਬੇਟਾ ਸੀ। ਮੈਂ ਹੁਣੇ ਗੱਲ ਕਰ ਰਿਹਾ ਸੁੱਚਾ ਸਿੰਘ ਜੀ, ਮੈਂ ਕਿਹਾ ਇਹ ਚਰਨਾ ਉਹੀ ਹੈ ਜਿਹਦਾ ਵਿਆਹ ਬੜੇ ਸ਼ੌਕ ਨਾਲ ਤੈਅ ਕੀਤਾ ਸੀ ਵੀ ਪਹਿਲੀ ਸ਼ਾਦੀ ਹੈ, ਬੜੇ ਚਾਅ ਦੇ ਨਾਲ ਦੂਰੋਂ ਦੂਰੋਂ ਰਿਸ਼ਤੇਦਾਰ ਬੁਲਾ ਕੇ ਵਿਆਹ ਕੀਤਾ ਸੀ। ਚੰਦ ਦਿਨਾਂ ਦੀ ਗੱਲ ਲੱਗਦੀ ਜੇ, ਥੋੜੇ ਦਿਨਾਂ ਦੀ। ਭਿੱਲ ਰਾਮ ਜੀ ਵੀ ਚਲੇ ਗਏ, ਚਰਨਾ ਵੀ ਚਲਿਆ ਗਿਆ ਤੇ ਉਹਨਾਂ ਦਾ ਪੋਤਰਾ ਭਿੱਲ ਰਾਮ ਜੀ ਦਾ ਵਿੱਕੀ ਵੀ ਚਲਿਆ ਗਿਆ।
ਔਖੀ ਘੜੀ ਨਾ ਦੇਖਣ ਦੇ, ਆਪਣਾ ਬਿਰਦ ਸੰਭਾਰੇ। ਮੇਰੇ ਪਾਤਸ਼ਾਹ, ਸਾਡੇ 'ਚ ਇੰਨੀ ਤਾਕਤ ਨਹੀਂ ਕਿ ਏਡੇ ਵੱਡੇ ਦੁੱਖ ਨੂੰ ਸਹਾਰ ਸਕੀਏ। ਐਸਾ ਦੁੱਖ ਨਾ ਦੇ ਦੇਈਂ ਜਿਹੜਾ ਸਾਡੇ ਬਰਦਾਸ਼ਤ ਕਰਨ ਤੋਂ ਬਾਹਰ ਹੋ। ਸਾਧ ਸੰਗਤ ਜੀ, ਅੱਜ ਦੂਰੋਂ ਦੂਰੋਂ ਮੈਂ ਦੇਖ ਰਿਹਾ ਕਿ ਕਿਹਦਾ ਕਿਹਦਾ ਨਾਂ ਲਵਾਂ। ਸਟੇਟ ਸੈਕਟਰੀ ਸਾਹਿਬ ਨੇ, ਅਬਰਵਾਲ ਸਾਹਿਬ ਨੇ ਸਭ ਦੇ ਨਾਂ ਲਏ ਨੇ, ਫੇਰ ਵੀ ਕੋਈ ਨਾ ਕੋਈ ਰਹਿ ਜਾਂਦਾ, ਸੱਜਣ ਹੀ ਇੰਨੇ ਆਏ। ਸਿਆਣੇ ਕਹਿੰਦੇ ਨੇ, ਕਿਸੇ ਦੇ ਦੁੱਖ ਵਿੱਚ ਜਾਈਏ, ਦੁੱਖ ਘਟਦਾ ਹੈ, ਬੰਦੇ ਨੂੰ ਹੌਸਲਾ ਮਿਲਦਾ ਹੈ ਵੀ ਮੇਰਾ ਵੀ ਕੋਈ ਹੈ। ਖੁਸ਼ੀ ਵਿੱਚ ਜਾਈਏ, ਖੁਸ਼ੀਆਂ 'ਚ ਵਾਧਾ ਹੋਇਆ ਕਰਦਾ ਹੈ। ਅੱਜ ਸਾਰੀ ਸਾਧ ਸੰਗਤ ਗੁਰੂ ਦੇ ਚਰਨਾਂ 'ਚ ਬੈਠ ਕੇ ਇਸ ਪਰਿਵਾਰ ਨੂੰ ਢਾਰਸ ਦੇਣ ਵਾਸਤੇ ਆਈ ਹੈ। ਔਰ ਮੈਂ ਸਮਝਦਾ ਕਿ ਐਸੀ ਮੌਤ ਜਿਹਦੀ ਕਦੇ ਉਡੀਕ ਨਹੀਂ ਸੀ, ਕੋਈ ਹਸਪਤਾਲ 'ਚ ਨਹੀਂ ਸੀ, ਕੋਈ ਜੇਰੇ ਇਲਾਜ ਨਹੀਂ ਸੀ, ਕੋਈ ਬੁਖਾਰ ਨਹੀਂ ਸੀ, ਕੋਈ ਉਮੀਦ ਨਹੀਂ ਸੀ ਕੀਤੀ ਜਾ ਸਕਦੀ। ਅਚਨਚੇਤ ਫਰੀਦਾ ਦਰਿਆਵੇ ਕੰਨੇ ਬਗਲਾ ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਝ ਪਏ, ਬਾਝ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ ਜੋ ਚਿੱਤ ਨਾ ਚੇਤੇ ਸੀ। ਸਾਈਂ ਗਾਲੀ ਰੱਬ ਦੀ ਉਹ ਧਿਆਨ ਚ ਨਹੀਂ ਸੀ। ਬੰਦਾ ਬਿਮਾਰ ਹੋਵੇ, ਮਨ 'ਚ ਧੜਕੂ ਹੁੰਦਾ, ਪਤਾ ਨਹੀਂ ਬਚੇਗਾ ਕਿ ਨਹੀਂ ਬਚੇਗਾ, ਆਪਣੇ ਵੱਲੋਂ ਜ਼ੋਰ ਲਾ ਲਈਏ, ਫਲਾਨੇ ਡਾਕਟਰ ਨੂੰ ਬੁਲਾ ਲਈਏ, ਫਲਾਨੇ ਹਸਪਤਾਲ 'ਚ ਲੈ ਚੱਲੀਏ। ਜਦੋਂ ਵੱਸ ਚੱਲ ਜਾਏ ਨਾ ਬੰਦੇ ਦਾ, ਫਿਰ ਭਾਣਾ ਮੰਨ ਲੈਂਦਾ। ਭਾਣਾ ਹੁਣ ਵੀ ਮੰਨਣਾ ਹੈ, ਪਰ ਅਫਸੋਸ ਇਸ ਗੱਲ ਦਾ ਹੈ ਵੀ ਇਲਾਜ ਨਹੀਂ ਕਰਾ ਸਕਦੇ, ਕਿਸੇ ਡਾਕਟਰ ਕੋਲ ਨਹੀਂ ਲੈ ਜਾ ਸਕਦੇ। ਪੂਰੇ ਪਰਿਵਾਰ ਦੇ ਹੱਥ ਖੜੇ ਦੇ ਖੜੇ ਰਹਿ ਗਏ। ਰੱਬਾ, ਐਸਾ ਕਿਸੇ ਕਿਸੇ ਨੂੰ ਦੁੱਖ ਨਾ ਦੇ ਜਿਹੜਾ ਬਰਦਾਸ਼ਤ ਕਰਨ ਦੇ ਕਾਬਲ ਨਹੀਂ ਹੈ। ਸੋ ਐਸੇ ਭੋਗ ਤੇ ਬੋਲਣਾ ਵੀ ਔਖਾ ਹੈ ਤੇ ਸੁਣਨਾ ਵੀ ਬਹੁਤ ਔਖਾ ਹੈ। ਜਿੱਥੇ ਅੱਜ ਸੁੱਚਾ ਸਿੰਘ ਦੇ ਸਾਰੇ ਪਰਿਵਾਰ ਤੇ ਬਹੁਤ ਵੱਡਾ ਸਾਡੇ ਤੇ ਇਹ ਦੁੱਖ ਹੈ, ਔਰ ਧੰਨ ਉਹ ਵੀ ਕਿਵੇਂ ਦੁੱਖ ਬਰਦਾਸ਼ਤ ਕਰਨ ਜਿਨ੍ਹਾਂ ਦੀ ਧੀ ਅੱਜ ਇਸ ਉਮਰ 'ਚ, ਜਿਹਦੇ ਸਾਰੀ ਜ਼ਿੰਦਗੀ, ਲੰਬੀ ਜ਼ਿੰਦਗੀ ਪਈ ਹੈ, ਇੱਕ ਧੀ 5 ਸਾਲ ਦੀ ਤੇ ਕੱਟਣਾ। ਮੇਰੇ ਸੱਚਾ ਪਾਤਸ਼ਾਹ ਕਿਰਪਾ ਕਰੀਂ, ਉਸ ਧੀ ਨੂੰ ਤਾਕਤ ਦੇਈਂ, ਉਸ ਬੱਚੀ ਦੀ ਬਾਪ ਤੇ ਮਾਂ ਦਾ ਦੋਨਾਂ ਦਾ ਰੋਲ ਅਦਾ ਕਰ ਸਕਣਾ। ਇਹ ਸਤਿਗੁਰੂ ਦੀ ਅਸ਼ੀਰਵਾਦ ਬਗੈਰ ਨਹੀਂ ਹੋ ਸਕਦਾ। ਬੰਦੇ 'ਚ ਕੋਈ ਤਾਕਤ ਨਹੀਂ ਹੈ ਕਿਸੇ ਦੀ, ਕੋਈ ਕਿਸੇ ਦੁੱਖ ਨੂੰ ਬਰਦਾਸ਼ਤ ਕਰ ਸਕੇ। ਇਹ ਸਤਿਗੁਰੂ ਕਿਰਪਾ ਕਰੇ। ਸੰਗਤ ਸਤਿਗੁਰੂ ਦਾ ਰੂਪ ਹੈ, ਸਤਿਗੁਰੂ ਵੀ ਹਾਜ਼ਰ ਹੈ, ਸੰਗਤ ਵੀ ਹਾਜ਼ਰ ਹੈ। ਆਸ਼ੀਰਵਾਦ ਦੇ ਕੇ ਜਾਇਓ, ਇਹ ਪਰਿਵਾਰ ਇਸ ਦੁੱਖ ਨੂੰ ਝੱਲ ਸਕੇ। ਦਾਸ ਬਹੁਤਾ ਕੁਝ ਨਾ ਕਹਿੰਦਾ ਹੋਇਆ ਆਪਣੇ ਵੱਲੋਂ, ਕਿਉਂਕਿ ਮੇਰਾ ਆਪਣਾ ਦੁੱਖ ਹੈ, ਮੇਰਾ ਆਪਣਾ ਜ਼ਖਮ ਹੈ, ਜਿੰਨਾ ਉਧੇੜਾਂਗਾ ਮੈਨੂੰ ਵੀ ਬੜਾ ਔਖਾ ਲੱਗੇਗਾ। ਆਪਣੇ ਵੱਲੋਂ ਆਈ ਹੋਈ ਸੰਗਤ ਦਾ ਕੋਟਨ ਕੋਟ ਧੰਨਵਾਦ ਕੀਤਾ ਜਾਂਦਾ ਹੈ। ਤੁਸੀਂ ਜਿਸ ਰਸਤੇ ਤੋਂ ਆਏ ਹੋ ਚੱਲ ਕੇ, ਉਸ ਰਸਤੇ ਨੂੰ ਸਲਾਮ ਹੈ। ਤੁਹਾਡਾ ਇੱਕ ਇੱਕ ਕਦਮ ਚੱਲਿਆ ਪਰਿਵਾਰ ਦੇ ਸਾਡੇ ਸਿਰ ਮੱਥੇ ਹੈ, ਕਦੇ ਭੁਲਾਇਆ ਨਹੀਂ ਜਾਏਗਾ। ਦਾਸ ਆਪ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਕੋਟਨ ਕੋਟ ਧੰਨਵਾਦ ਕਰਦਾ ਹੈ ਔਰ ਬੇਨਤੀ ਹੈ, ਅਰਦਾਸ ਹੋ ਚੁੱਕੀ ਹੈ, ਦੇਗ ਵਰਤੇਗੀ। ਦੇਗ ਲੈਣ ਉਪਰੰਤ ਜਿਸ ਕਿਸੇ ਮਾਈ ਭਾਈ ਨੇ ਲੰਗਰ ਨਹੀਂ ਛਕਿਆ ਹੈ, ਕਿਰਪਾ ਕਰਨਾ ਕੋਈ ਐਸਾ ਵਿਅਕਤੀ ਜਾਂ ਭੈਣ ਜਾਂ ਭਾਈ ਬਚਿਆ ਨਾ ਹੋਵੇ ਜਿਹੜਾ ਲੰਗਰ ਨਹੀਂ ਲੈ ਕੇ, ਕਿਉਂਕਿ ਗੁਰੂ ਦਾ ਲੰਗਰ ਹੈ। ਇਹਦੇ ਵਿੱਚ ਦੁੱਖ ਹੈ, ਦੁੱਖ ਵੰਡਾ ਕੇ ਜਾਣੇ ਨੇ, ਲੰਗਰ ਲੈ ਕੇ ਜਾਣਾ ਹੈ ਸਾਰਿਆਂ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁੱਖ ਸਾਂਝਾ ਕਰਨ ਲਈ ਆਏ ਹੋ। ਸੋ ਸਾਡੇ ਵਿੱਚ ਬਹੁਤ ਸਾਰੇ ਆਗੂ ਸੱਜਣ, ਸ੍ਰੀ ਸੁਰਿੰਦਰ ਕੁਮਾਰ ਵਰਤੀਆ, ਜੋ ਕਾਂਗਰਸ ਦੇ ਸੀਨੀਅਰ ਆਗੂ ਨੇ, ਹਲਕਾ ਰਤੀਏ ਤੋਂ, ਬੜੀ ਨੇੜੇ ਦੀ ਰਿਸ਼ਤੇਦਾਰੀ ਇਸ ਪਰਿਵਾਰ ਦੇ ਨਾਲ, ਉਹ ਪਹੁੰਚੇ ਨੇ, ਉਹਨਾਂ ਦਾ ਧੰਨਵਾਦ। ਸਾਡੇ ਵਿੱਚ ਸ੍ਰੀ ਧਰਮਪਾਲ ਜੀ ਧਰਮਸੋਤ USA ਤੋਂ, ਫਗਵਾੜੇ ਤੋਂ ਪਹੁੰਚੇ ਨੇ।
ਸ੍ਰੀ ਓਮ ਪ੍ਰਕਾਸ਼ ਕਮਲ ਜੀ, ਸਾਡੇ ਭਰਾ ਨੇ ਵੱਡੇ, USA ਤੋਂ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ। ਸਰਦਾਰ ਕਸ਼ਮੀਰ ਸਿੰਘ ਜੀ ਮੋਰਿੰਡਾ, ਵਾਈਸ ਚੇਅਰਮੈਨ ਪੰਚ ਸਾਹਿਬ ਸਾਬਕਾ, ਸ੍ਰੀ ਪਰਮਜੀਤ ਪੰਮੀ ਜੀ ਮੋਰਿੰਡੇ ਤੋਂ, ਜੋ MC ਨੇ ਕੁਰਾਲੀ ਤੋਂ, ਉਹ ਵੀ ਪਹੁੰਚੇ ਨੇ, ਉਹਨਾਂ ਦਾ ਧੰਨਵਾਦ। ਸਰਦਾਰ ਸੁਰਜੀਤ ਸਿੰਘ ਜੀ ਖੀਵਾ, ਸਾਬਕਾ ਮੈਂਬਰ ਬਲਾਕ ਸੰਮਤੀ ਮੋਰਿੰਡਾ, ਉਹਨਾਂ ਦਾ ਵੀ ਇਸ ਪਰਿਵਾਰ ਦੇ ਨਾਲ ਬਹੁਤ ਹੀ ਨੇੜੇ ਦਾ ਸੰਬੰਧ ਹੈ। ਸਰਦਾਰ ਰਾਮ ਸਿੰਘ ਜੀ ਚੌਂਥ, ਬਲਾਕ ਸੰਮਤੀ ਮੈਂਬਰ ਸਮਾਣਾ, ਸ੍ਰੀ ਜੱਗਾ ਰਾਮ ਜੀ ਧਰਮਸੋਤ, ਸਾਬਕਾ ਚੇਅਰਮੈਨ ਬਾਜੀਗਰ ਅਤੇ ਟੱਪਰੀ ਵਿਕਾਸ ਡਿਵੈਲਪਮੈਂਟ ਬੋਰਡ ਦੇ ਐਕਸ ਚੇਅਰਮੈਨ ਸ੍ਰੀ ਕਵਿੰਦਰ ਜੀ ਅਹਿਮਦਗੜ੍ਹ ਤੋਂ, ਸਰਦਾਰ ਬਲਵਿੰਦਰ ਸਿੰਘ ਜੀ ਲਾਲਕਾ, ਜੋ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ ਇਸ ਇਲਾਕੇ ਦੇ, ਸ੍ਰੀ ਚਰਨਾ ਰਾਮ ਜੀ ਲਾਲਕਾ ਭਵਾਨੀਗੜ੍ਹ, ਸਰਦਾਰ ਬਲਵਿੰਦਰ ਸਿੰਘ ਜੀ ਅਲੀਪੁਰ, ਪ੍ਰਧਾਨ ਬਾਜੀਗਰ ਬੰਜਾਰਾ ਸਮਾਜ ਸੁਸਾਇਟੀ, ਸ੍ਰੀ ਗੋਗੀ ਜੀ, ਜੋ ਸਰਪੰਚ ਨੇ ਬਲਦੇਵ ਨਗਰ ਦੇ, ਸ੍ਰੀ ਹਰਬੰਸ ਮਾਨ ਜੀ ਰਾਏਕੋਟ ਤੋਂ, ਸ੍ਰੀ ਦੀਵਾਨ ਚੰਦ ਜੀ ਰਾਏਕੋਟ, ਸਰਦਾਰ ਸੁੱਚਾ ਸਿੰਘ ਜੀ ਬਾਹਮਣਾ, ਸ੍ਰੀ ਹੰਸਰਾਜ ਜੀ ਜੱਸਾ, ਸਾਬਕਾ ਕੌਂਸਲਰ ਲੁਧਿਆਣਾ, ਸ੍ਰੀ ਸੋਹਣ ਲਖੀਆ ਜੀ, ਐਕਸ MC Khanna, Sri Mangat Ram ji Dharamsot Amloh, Sri ਸੇਵਾ ਰਾਮ ਜੀ MC Samrala, Sri Balwinder Kumar ji, X sarpanch Panjeta. ਹੋਰ ਵੀ ਬਹੁਤ ਸ਼ਖਸੀਅਤਾਂ, ਕਈਆਂ ਦੇ ਨਾਂ ਨਹੀਂ ਲੈ ਸਕੇ, ਉਹਨਾਂ ਤੋਂ ਵੀ ਖਿਮਾ ਚਾਹੁੰਦੇ ਆ। ਅੰਤ ਵਿੱਚ ਮੈਂ ਬੇਨਤੀ ਕਰਾਂਗਾ, ਧਰਮਸੋਤ ਜੀ ਦੇ ਬੋਲਣ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਸ੍ਰੀ ਹੰਸਰਾਜ ਜੀ ਜੱਸਾ, ਸਾਬਕਾ ਕੌਂਸਲਰ ਲੁਧਿਆਣਾ, ਸੀਨੀਅਰ ਕਾਂਗਰਸੀ ਆਗੂ, ਉਹ ਆਪਣੇ ਜਿੱਥੇ ਇਸ ਵਿਛੜੀ ਰੂਹ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨਗੇ, ਉੱਥੇ ਵਡਮੁੱਲੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਸ੍ਰੀ ਹੰਸਰਾਜ ਜੀ ਜੱਸਾ, ਸਾਬਕਾ ਕੌਂਸਲਰ ਲੁਧਿਆਣਾ।
ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੀ ਪਿਆਰੀ ਸਾਧ ਸੰਗਤ, ਅੱਜ ਜੋ ਇਸ ਧਰਮਸੋਤ ਪਰਿਵਾਰ ਨੂੰ ਵਿਛੋੜਾ ਦੇ ਕੇ ਗਏ ਹਨ ਵਿਕਰਮ ਸਿੰਘ ਵਿੱਕੀ ਜੀ, ਸਾਡੇ ਅਬਰੋਵਾਲ ਜੀ ਨੇ ਸਭ ਕੁਝ ਵਿਸਥਾਰ ਦੇ ਵਿੱਚ ਦੱਸਿਆ ਕਿ ਪਿੰਡ ਬਰਦਾਸ਼ਤ ਤੋਂ ਹੱਦ ਦੀ ਬਰਦਾਸ਼ਤ ਤੋਂ ਬਾਹਰ, ਯੰਗ ਉਮਰ ਕੋਈ ਉਮਰ ਹੀ ਨਹੀਂ, ਇਸ ਉਮਰ ਵਿੱਚ ਜਾਣਾ ਪਰਿਵਾਰ ਨੂੰ, ਇੱਕ ਪਰਿਵਾਰ ਨੂੰ ਨਹੀਂ, ਰਿਸ਼ਤੇਦਾਰ ਭੈਣ ਭਾਈਆਂ ਨੂੰ, ਦੋਨੇ ਪਰਿਵਾਰਾਂ ਨੂੰ, ਸਾਡੇ ਧਰਮਸੋਤ ਪਰਿਵਾਰ ਨੂੰ ਔਰ ਸਾਡੇ ਬਲਜੋਤ ਪਰਿਵਾਰ ਨੂੰ ਬਹੁਤ ਵੱਡਾ ਧੱਕਾ ਔਰ ਬਹੁਤ ਵੱਡਾ ਰਿਸ਼ਤੇਦਾਰਾਂ ਨੂੰ ਸਦਮਾ ਲੱਗਿਆ ਹੈ। ਨਹੀਂ ਬੋਲਿਆ ਜਾਂਦਾ ਇਹੋ ਜਿਹੇ ਸਮੇਂ ਤੇ। ਅਸੀਂ ਉਸ ਸੱਚੀ ਸਰਕਾਰ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਾਂਗੇ, ਘਾਟਾ ਤਾਂ ਪੂਰਾ ਨਹੀਂ ਹੋ ਸਕਦਾ, ਪਰ ਹੇ ਵਾਹਿਗੁਰੂ ਜੀ ਮਹਾਰਾਜ, ਇਸ ਪਰਿਵਾਰ ਦਾ ਘਾਟਾ ਪੂਰਾ ਕਰੀਂ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।